ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ ਤੇ ਇਸ ਵਕਤ ਅਸੀਂ ਵਾਰਡ ਨੰਬਰ ਤੇਤੀ ਦੇ ਵਿੱਚ ਖੜੇ ਆ, ਜਿੱਥੇ ਕਿ ਕੈਂਡੀਡੇਟ ਜਿਹੜੇ ਨੇ, ਉਹਨਾਂ ਦੇ ਹਸਬੰਡ ਜਿਹੜੇ ਨੇ ਕੁਲਵੰਤ ਸਿੰਘ ਜਿਹੜੇ ਅ, ਕ੍ਰਾਂਤੀ ਜੀ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰ ਲੈਂਦੇ ਆ ਤੇ ਜਾਣ ਲੈਂਦੇ ਆ ਕਿ ਮੁਹੱਲੇ ਦੀ ਗੱਲ ਕੀਤੀ ਜਾਵੇ, ਇਸ ਵਾਰਡ ਦੀ ਗੱਲ ਕੀਤੀ ਜਾਵੇ ਤੇ ਕਿੱਦਾਂ ਦੀਆਂ ਸਮੱਸਿਆਵਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅਗਰ ਵਾਰਡ ਨੰਬਰ ਤੇਤੀ ਦੀ ਗੱਲ ਅ, ਵਾਰਡ ਨੰਬਰ ਤੇਤੀ ਦੀ ਗੱਲ ਕੀਤੀ ਜਾਵੇ ਤੇ ਕਿੱਦਾਂ ਦੀਆਂ ਸਮੱਸਿਆ ਜਿਹੜੀਆਂ ਨੇ?
ਸਮੱਸਿਆ ਜੀ ਪਾਣੀ, ਸੀਵਰੇਜ ਤੇ ਲੈਟਰਨ ਦੀਆਂ ਸਮੱਸਿਆ ਨੇ। ਦੋ ਸਾਲ ਤੋਂ ਜਿਹੜਾ ਇੱਥੇ ਕੋਈ ਕੌਂਸਲਰ ਨਹੀਂ ਹੈਗਾ ਜੀ, ਉਹਦੀਆਂ ਸਮੱਸਿਆ ਚੱਲ ਰਹੀਆਂ ਨੇ ਜੀ।
ਪਰ ਉਹਨਾਂ ਦਾ ਕਹਿਣਾ ਆ, ਵਿਰੋਧੀਆਂ ਦਾ ਕਹਿਣਾ ਆ ਕਿ ਇਸ ਏਰੀਏ ਦੇ ਵਿੱਚ ਜਿਹੜਾ ਪਾਣੀ ਜਿਹੜਾ ਬੜਾ ਸਾਫ਼ ਸੁਥਰਾ ਮਿਲਦਾ ਆ, ਕਾਫੀ ਚੀਜ਼ਾਂ ਜਿਹੜੀਆਂ ਨੇ ਡਿਵੈਲਪ ਹੋ ਗਈਆਂ ਜਦ ਦੀ ਆਮ ਆਦਮੀ ਪਾਰਟੀ ਆਈ ਹੈ ਸਰਕਾਰ। ਕਿੱਦਾਂ ਲੱਗ ਰਿਹਾ?
ਇਹਦਾ ਜੀ ਜਾ ਕੇ ਸੰਗਤਾਂ ਦਾ ਪਤਾ ਕਰੇ, ਲੋਕੀ ਤਾਂ ਕਿਵੇਂ ਤਰਾਹ ਤਰਾਹ ਕਰਦੇ ਆ ਗਲੀਆਂ ਵਿੱਚ, ਕਿਵੇਂ ਲੈਟਰਾਂ ਚੱਲਦੀਆਂ ਨੇ, ਪਾਣੀ ਪੀਣੇ ਵਾਲਾ ਨਹੀਂ ਗਿਆ ਹੈਗਾ, ਲਾਈਟ ਉਹ ਨਹੀਂ ਕੋਈ ਚੱਲਦੀ ਹੈਗੀ।
ਸਿੰਘ ਜੀ ਐਸਐਸ ਜਿਹੜੇ ਨੇ ਇਸ ਵਕਤ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਣੀ ਆ। ਸਰ, ਵਾਰਡ ਦੇ ਵਿੱਚ ਜਿਹੜਾ ਆ ਲਗਾਤਾਰ ਟੀਡੀਐਸ ਦੀ ਮਾਤਰਾ ਵੱਧ ਰਹੀ ਹੈ, ਪਾਣੀ ਜਿਹੜਾ ਲਗਾਤਾਰ ਖਰਾਬ ਹੋ ਰਿਹਾ ਆ ਔਰ ਲੁਧਿਆਣੇ ਦੇ ਵਿੱਚ ਜਿਹੜਾ ਆ ਕਾਲਾ ਪਾਣੀ ਅੰਦੋਲਨ ਵੀ ਕੀਤਾ ਗਿਆ ਆ। ਕਿਸ ਤਰੀਕੇ ਨਾਲ ਇਸ ਸਮੱਸਿਆ ਤੋਂ ਜਿਹੜਾ ਨਿਜਾਤ ਦਿਵਾਓਗੇ ਇਲਾਕਾ ਨਿਵਾਸੀਆਂ ਨੂੰ?
ਮੈਂ ਤੇ ਸਮਝਦਾ ਕਿ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਵਾਅਦੇ ਕੀਤੇ ਸੀਗੇ, ਅੱਜ ਉਹ ਵਾਅਦਿਆਂ ਤੋਂ ਮੁੱਕਰ ਰਹੇ ਨੇ। ਇਹ ਆਮ ਆਦਮੀ ਪਾਰਟੀ ਸਰਕਾਰ ਦੀ ਜਿਹੜੀ ਨਲਾਇਕੀ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਲੋਕਾਂ ਵਾਸਤੇ ਜਿੱਥੇ ਪੀਣ ਵਾਲਾ ਪਾਣੀ ਤੋਂ ਜਿਹੜੇ ਐਡਾ ਵੱਡਾ ਪੋਲੂਸ਼ਨ ਆ, ਇਹ ਕਿਹਨੇ ਕੰਟਰੋਲ ਕਰਨਾ? ਇਹ ਸਰਕਾਰਾਂ ਦਾ ਕੰਮ ਹੁੰਦਾ ਤੇ ਸਰਕਾਰ ਦੀ ਨਲਾਇਕੀ ਹੈ।
ਨਲਾਇਕੀ ਦੀ ਗੱਲ ਠੀਕ ਹੈ ਜੀ, ਪਾਣੀ ਸਾਡਾ ਖਰਾਬ ਹੋ ਚੁੱਕਾ ਆ, ਇਹ ਇੰਡੈਕਸ ਲਗਾਤਾਰ ਵਿਗੜ ਰਿਹਾ ਆ, ਕਿਸ ਤਰੀਕੇ ਨਾਲ ਸੁਧਾਰੋਗੇ ਜੇ ਵਾਰਡ ਨੰਬਰ ਤੇਤੀ ਦੇ ਵਿੱਚ ਜਿਹੜਾ ਆ ਤੁਹਾਨੂੰ ਵੱਧ ਪੂਲਿੰਗ ਹੁੰਦੀ ਆ?
ਵੇਖੋ, ਇੰਡੈਕਸ ਜਿਹੜਾ ਤੁਸੀਂ ਕੀ ਸੁਧਾਰਨ ਦੀ ਗੱਲ ਕਹਿੰਦੇ ਹੋ, ਉਹਦੇ ਵਿੱਚ ਤੇ ਇਹ ਐਸੀ ਏਰੀਏ ਦੇ ਵਿੱਚ ਜਿਵੇਂ ਇਹ ਗੰਦੇ ਪਾਣੀ ਦੀ ਜਿਹੜੀ ਆ, ਸੀਵਰੇਜ ਦੀ ਜਿਹੜੀ ਆ ਉਹ ਸਮੱਸਿਆ, ਉਹਦੇ ਤੇ ਸੁਧਾਰ ਕਰਾਂਗੇ ਤੇ ਇਹਦੇ ਤੇ ਵੀ ਸੁਧਾਰ ਹੋ ਜਾਊਗਾ। ਇਹ ਜਿਵੇਂ ਸਰਕਾਰਾਂ ਨੇ ਟਰੀਟਮੈਂਟ ਪੰਪ ਲਾਉਣੀਆਂ, ਵਾਟਰ ਸਪਲਾਈਆਂ ਜਿਹੜੀਆਂ ਨਵੀਆਂ ਲਾਈਨਾਂ ਪੈਣ ਵਾਲੀਆਂ, ਵੱਡੀਆਂ ਲਾਈਨਾਂ ਪੈਣ ਵਾਲੀਆਂ ਨੇ, ਸੀਵਰੇਜ ਦੀਆਂ ਲਾਈਨਾਂ ਪੈਣ ਵਾਲੀਆਂ ਨੇ, ਇਹ ਉਹਨਾਂ ਚੀਜ਼ਾਂ ਦੇ ਨਾਲ ਹੀ ਸੁਧਾਰ ਹੋ ਸਕਦਾ।
ਸਰ, ਜਦੋਂ ਵੀ ਜਦੋਂ ਕਾਰਪੋਰੇਸ਼ਨ ਇਲੈਕਸ਼ਨ ਆਉਂਦੇ ਆ, ਨਵੀਨੀਕਰਨ ਦੀ ਬੜੀ ਗੱਲ ਕੀਤੀ ਜਾਂਦੀ ਆ ਕਿ ਨਵੀਨੀਕਰਨ ਕਰ ਦਾਂਗਾ, ਏਰੀਆ ਜਿਹੜਾ ਆ ਸੁਧਰ ਜਾਏਗਾ, ਔਰ ਕਈ ਸਾਲ ਹੋ ਗਏ ਅਜਿਹੀਆਂ ਗੱਲਾਂ ਸੁਣਨ ਨੂੰ। ਕਿੱਥੇ ਕਮੀ ਰਹਿ ਜਾਂਦੀ ਆ? ਕਿ ਮਨਸਾ ਦੇ ਵਿੱਚ ਕਮੀ ਹੈ? ਕੀ ਕਾਰਨ ਕੀ ਆ ਅੱਜ ਵੀ ਸਾਨੂੰ ਟੁੱਟੇ ਰੋਡ, ਅ, ਗੰਦੇ ਰੋਡ ਦਿਖਦੇ ਨੇ?
ਤੁਸੀਂ ਜਦੋਂ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਏ ਨੇ, ਤੁਸੀਂ ਅੱਜ ਯੂਪੀ ਦਾ ਹਾਲ ਵੇਖੋ। ਯੂਪੀ ਜਿਹੜਾ ਕਿਸੇ ਸਮੇਂ ਤੇ ਸਾਡਾ ਜਿਹੜੀ ਪੰਜਾਬ ਸਟੇਟ ਆ ਨਾ, ਇਹ ਕਿਤੇ ਪਹਿਲੇ ਦੂਸਰੇ ਨੰਬਰ ਤੇ ਹੁੰਦੇ ਸੀ, ਅੱਜ ਅਸੀਂ ਵੀਹਵੇਂ ਨੰਬਰ ਤੇ ਪਹੁੰਚ ਗਏ ਆ। ਇਹ ਕਮਜ਼ੋਰੀ ਕਿੱਥੇ ਆ? ਕਿਤੇ ਨਾ ਕਿਤੇ ਜਿਹੜਾ ਇਹ ਕਮਿਊਨੀਕੇਸ਼ਨ ਗੈਪ ਆ ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਦਾ, ਉਹਦੇ ਕਰਕੇ ਬਹੁਤ ਵੱਡਾ ਜਿਹੜਾ ਇਫੈਕਟ ਪੈਂਦਾ ਵਾ।
ਸਰ, ਪੋਸਟਰ ਪਾੜਨ ਦੀ ਵੀ ਰਾਜਨੀਤੀ ਕੀਤੀ ਜਾ ਰਹੀ ਹੈ, ਕਿਸ ਸਤਰ ਦੀ ਰਾ- ਰਾਜਨੀਤੀ ਤੁਸੀਂ ਇਸ ਨੂੰ ਵੇਖਦੇ ਹੋ?
ਇਹ ਵੇਖੋ, ਇਹ ਇਹ ਘਟੀਆ ਮਾਨਸਿਕਤਾ ਜਿਸ ਵਿਅਕਤੀ ਦੀ ਆ, ਉਹ ਕਿਸੇ ਦੇ ਪੋਸਟਰ ਪਾੜਨਾ। ਵੋਟ ਜਿਹੜੀ ਆ ਉਹ ਆਮ ਲੋਕਾਂ ਨੇ ਵੋਟਾਂ ਪਾਉਣੀਆਂ, ਉਹਨਾਂ ਨੇ ਮਨ ਬਣਾਇਆ ਹੁੰਦਾ ਉਹਨਾਂ ਨੇ ਕਿਹੜੇ ਵਿਅਕਤੀ ਨੂੰ ਵੋਟ ਪਾਉਣੀ ਆ, ਕਿਸ ਪਾਰਟੀ ਨੂੰ ਵੋਟ ਪਾਉਣੀ ਆ, ਇਹ ਆਮ ਜਨਤਾ ਦਾ ਪਹਿਲਾਂ ਹੀ ਮਨ ਬਣਿਆ ਹੁੰਦਾ।
ਅੱਛਾ, ਵਾਰਡ ਨੰਬਰ ਅਗਰ ਤੇਤੀ ਦੇ ਵਿੱਚ ਜਿਹੜੀ ਜਨਤਾ ਜੇ ਅ, ਜਿਹੜਾ ਪੂਲਿੰਗ, ਹਾਈ ਪੂਲਿੰਗ ਕਰਦੀ ਆ, ਤੇ ਕਿਸ ਤਰੀਕੇ ਦੇ ਵਾਰਡ ਦੇ ਵਿੱਚ ਜਿਹੜੇ ਕੰਮ ਕਰਾਓਗੇ ਸਰ?
ਤੋਂ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਉਹਨੂੰ ਪਹਿਲ ਦੇ ਆਧਾਰ ਤੇ ਕਰਾਵਾਂਗੇ। ਜਦੋਂ ਸਾਨੂੰ ਉਹ ਸਮਾਂ ਆਏਗਾ, ਉਹਦੇ ਹਿਸਾਬ ਨਾਲ ਗੱਲ ਕਰਾਂਗੇ ਨਾ ਜੀ। ਐਡਵਾਂਸ ਸਾਨੂੰ ਸਮੇਂ ਦੇ ਨਾਲ ਹੀ ਗੱਲ ਹੁੰਦੀ ਹੈ ਨਾ, ਐਡਵਾਂਸ ਕੀ ਕਹਿ ਸਕਦੇ ਆਪਾਂ ਨੂੰ।
ਅੱਛਾ, ਇੱਕ ਹੋਰ ਚੀਜ਼ ਹੈ ਜੀ, ਲਗਾਤਾਰ ਜਿਹੜੀਆਂ ਬਿਮਾਰੀਆਂ ਬਹੁਤ ਵੱਧ ਰਹੀਆਂ, ਹਸਪੀਟਲਾਂ ਦੀ ਕਮੀ ਆ। ਉਹ ਕਹਿ ਰਹੇ ਮੁਹੱਲਾ ਕਲੀਨਿਕ ਬਣਾਤੇ ਆ, ਪਰ ਜਿਹੜਾ ਇਹ ਹਸਪੀਟਲਾਂ 'ਚ ਜਦੋਂ ਜ਼ਰੂਰਤ ਪੈਂਦੀ ਆ ਉੱਥੇ ਕੁਝ ਵੀ ਨਹੀਂ ਹੁੰਦਾ, ਦਵਾਈਆਂ ਮਿਲਦੀਆਂ ਨਹੀਂ ਮੁਹੱਲਾ ਕਲੀਨਿਕ ਦੇ ਵਿੱਚ।
ਇਹ ਵੇਖੋ, ਇੱਕ ਵਿਖਾਵਾ ਵਾ, ਲੋਕਾਂ ਨੂੰ ਇੱਕ ਮੁੱਖ ਬਣਾਉਣ ਵਾਲਾ ਕੰਮ ਆ ਕਿ ਮੁਹੱਲਾ ਕਲੀਨਿਕ ਬਣਾਤੇ। ਅੱਜ ਜੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਹਸਪਤਾਲ ਨੇ, ਸਰਕਾਰੀ ਹਸਪਤਾਲ ਨੇ, ਉਹਦੇ ਵਿੱਚ ਜਿਹੜੀਆਂ ਸਹੂਲਤਾਂ ਨੇ, ਉਹ ਸੁਵਿਧਾ ਨੇ, ਉਹ ਦੇਣੀਆਂ ਚਾਹੀਦੀਆਂ। ਕਿਤੇ ਡਾਕਟਰ ਦੀ ਕਮੀ ਆ, ਕਿਤੇ ਦਵਾਈਆਂ ਦੀ ਕਮੀ ਆ, ਅਜੇ ਸਰਕਾਰ ਉਸ ਪਾਸੇ ਤੇ ਧਿਆਨ ਨਹੀਂ ਦਿੰਦੀ। ਇਹ ਤੇ ਸਿਰਫ ਜਿਹੜੇ ਮੁਹੱਲਾ ਕਲੀਨਿਕ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਆਮ ਆਦਮੀ ਪਾਰਟੀ। ਇਹ ਵੇਖੋ, ਕਈ ਥਾਂ ਤੁਸੀਂ ਵੇਖੋ ਪਾਰਕਾਂ ਦੇ ਵਿੱਚ ਜਿੱਥੇ ਜਿੱਥੇ ਰੂਮ ਸੀ ਉੱਥੇ ਮੁਹੱਲਾ ਕਲੀਨਿਕ ਦੇ ਨਾਂ ਦੇ ਦਿੱਤਾ। ਜਿੱਥੇ ਪਿਛਲੇ ਸਮੇਂ ਕੇਂਦਰ ਸਰਕਾਰ ਵੱਲੋਂ ਜਿਹੜੇ ਸੇਵਾ ਕੇਂਦਰ ਬਣੇ ਸੀ, ਉਹਨਾਂ ਨੂੰ ਮੁਹੱਲਾ ਕਲੀਨਿਕ ਦਾ ਨਾਂ ਦੇ ਦਿੱਤਾ।
ਅੱਛਾ, ਇੱਕ ਚੀਜ਼ ਹੋਰ ਦੇਖੀ ਜਾ ਰਹੀ ਹੈ, ਇਹ ਇਲੈਕਸ਼ਨ ਦੇ ਵਿੱਚ ਬੜਾ ਕਿਹਾ ਜਾਂਦਾ ਹੈ ਕਿ ਨੁਹਾਰ ਬਦਲ ਦਾਂਗੇ, ਪਰ ਪੋਸਟਰਾਂ ਦੇ ਨਾਲ ਜਿਹੜਾ ਆ ਨੁਹਾਰ ਬਦਲੀ ਗਈ ਹੈ, ਪੋਸਟਰ ਹੀ ਪੋਸਟਰ ਕਰ ਦਿੱਤੇ ਗਏ ਨੇ ਹਰ ਜਗ੍ਹਾ ਦੇ ਉੱਤੇ। ਮਹੱਲਾ ਨਿਵਾਸੀ ਵੀ ਜਿਹੜੇ ਨੇ ਕਈ ਜਗ੍ਹਾ ਤੇ ਦੁਖੀ ਹੁੰਦੇ, ਕਹਿੰਦੇ ਪੇਂਟ ਕਰਾਇਆ ਉੱਤੇ ਪੋਸਟਰ ਲਗਾ ਗਿਆ। ਲੱਗ ਰਿਹਾ ਕਿ ਹੁਣ ਪੋਸਟਰ ਜਿਹੜੇ ਨੇ ਖਤਮ ਕਰਨੇ ਚਾਹੀਦੇ, ਪੋਸਟਰ ਦੀ ਰਾਜਨੀਤੀ ਜਿਹੜੀ ਹੈ ਇਹ ਹੁਣ ਜਿਹੜੀ ਹੈ ਬਦਲਣੀ ਚਾਹੀਦੀ।
ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਨਾਲ ਕਹਿ ਸਕਦਾ ਕਿ ਸਾਡਾ ਜਿਹੜਾ ਇਹ ਵਾਰਡ ਨੰਬਰ ਤੇਤੀ ਆ, ਪਹਿਲਾਂ ਉਨੱਤੀ ਨੰਬਰ ਵਾਰਡ ਹੁੰਦਾ ਸੀ। ਅੱਜ ਤੁਸੀਂ ਸਾਡੀ ਕੰਪੇਨ ਵਿੱਚ ਵੇਖ ਲਓ, ਜਦੋਂ ਅਸੀਂ ਡੋਰ ਟੂ ਡੋਰ ਜਾਂਦੇ ਆ, ਲੋਕਾਂ ਦਾ ਹਜੂਮ, ਲੋਕਾਂ ਦਾ ਹੜ੍ਹ, ਇਹ ਲੋਕਾਂ ਦਾ ਪਿਆਰ ਹੀ ਹੈ ਨਾ। ਜੇ ਕੰਮ ਕੀਤੇ ਤਾਂ ਤਾਂ ਹੀ ਲੋਕ ਸਾਡਾ ਸਤਿਕਾਰ ਕਰ ਰਹੇ ਆ ਨਾ।
ਅਪੀਲ ਕੀ ਕਰੋਗੇ ਜੀ?
ਮੈਂ ਤੇ ਲੋਕਾਂ ਨੂੰ ਇਹੀ ਅਪੀਲ ਕਰੂੰਗਾ, ਸਾਰੇ ਆਪਣੇ ਇਲਾਕੇ ਦੇ ਲੋਕਾਂ ਨੂੰ, ਕਿ ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਬੀਬੀ ਕੁਲਦੀਪ ਕੌਰ ਜੀ, ਉਹਨਾਂ ਨੂੰ ਕਾਮਯਾਬ ਕਰੋ। ਔਰ ਲੁਧਿਆਣੇ ਦੇ ਵਿੱਚ ਜਿੱਥੇ ਵੀ ਕਿਤੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਖੜੇ ਨੇ, ਕਮਲ ਦਾ ਫੁੱਲ ਜਿਹੜਾ ਉਹ ਝੁਲਾ ਕੇ ਲੁਧਿਆਣੇ ਵਿੱਚ ਮੇਅਰ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ ਬਣਾਇਆ ਜਾਵੇ, ਤਾਂ ਕਿ ਉਹ ਕੇਂਦਰ ਤੋਂ ਫੰਡ ਲਿਆ ਕੇ ਲੁਧਿਆਣੇ ਦੀ ਜਿਹੜੀ ਨੁਹਾਰ ਬਦਲ ਸਕੇ।
ਕੀ ਕਹੋਗੇ ਜੀ ਪ੍ਰਧਾਨ ਜੀ, ਅਪੀਲ?
ਅਸੀਂ ਤਾਂ ਸੰਗਤ ਨੂੰ ਇਹੀ ਅਪੀਲ ਕਰਾਂਗੇ ਵੀ ਆਉਣ ਵਾਲੀ ਇੱਕੀ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤੇ ਲੁਧਿਆਣਾ ਜਦੋਂ ਮੇਅਰ ਭਾਰਤੀ ਜਨਤਾ ਪਾਰਟੀ ਦਾ ਬਣ ਜਾਊਗਾ, ਫਿਰ ਸੈਂਟਰ ਤੋਂ ਫੰਡ ਵੀ ਅਸੀਂ ਲਿਆ ਸਕਦੇ ਹਾਂ। ਵਿਕਾਸ ਤਾਂ ਹੀ ਹੋਣਾ ਜੇ ਸੈਂਟਰ ਤੋਂ ਫੰਡ ਆਉਣਗੇ। ਸੈਂਟਰ ਤੋਂ ਫੰਡ ਆਉਂਦੇ ਨੇ, ਇਹ ਸਾਰੇ ਜਿੰਨੇ ਵੀ ਆ ਪੰਜਾਬ ਸਰਕਾਰ ਖਾਈ ਜਾਂਦੀ ਹੈ ਜੀ, ਇਹਦੇ 'ਤੇ ਵਿਕਾਸ ਹੋ ਨਹੀਂ ਰਿਹਾ ਕੋਈ। ਵਿਕਾਸ ਤਾਂ ਹੀ ਹੋਊਗਾ ਜੇ ਸੈਂਟਰ ਤੋਂ ਫੰਡ ਆਉਣਗੇ।
ਸੋ
ਸੈਂਟਰ ਤੋਂ ਫੰਡ ਫੇਰ ਆਉਣਗੇ। ਭਾਰਤੀ ਜਨਤਾ ਪਾਰਟੀ ਜਦੋਂ ਮੇਅਰ ਬਣ ਗਿਆ, ਵਿਕਾਸਾਂ ਦੀ ਲਹਿਰ ਫੇਰ ਚੱਲਣੀ ਆ।
ਕਹਿੰਦੇ ਵਿਕਾਸ ਦੀ ਲਹਿਰ ਜਿਹੜੀ ਆ ਫਿਰ ਚੱਲਣੀ ਆ ਜੇ ਭਾਜਪਾ ਦਾ ਜੇ ਮੇਅਰ ਬਣਦਾ ਆ। ਔਰ ਜੇ ਭਾਜਪਾ ਦੇ ਆਪਾਂ ਮੈਨੀਫੈਸਟੋ ਦੀ ਗੱਲ ਕੀਤੀ ਜਾਵੇ ਤੇ ਕੱਲ ਉਹਨਾਂ ਨੇ ਮੈਨੀਫੈਸਟੋ ਵੀ ਜਿਹੜਾ ਜਾਰੀ ਕੀਤਾ, ਜਿਹਦੇ ਵਿੱਚ ਕਿਹਾ ਕਿ ਬੁੱਢਾ ਨਾਲਾ ਜਿਹੜਾ ਆ ਉਹਦੀ ਸਮੱਸਿਆ ਹੱਲ ਕੀਤੀ ਜਾਊਗੀ, ਹਵਾ ਪਾਣੀ ਸ਼ੁੱਧ ਕੀਤਾ ਜਾਏਗਾ, ਔਰ ਨਾਲ ਦੀ ਨਾਲ ਜਿੰਨੀਆਂ ਵੀ ਸਮੱਸਿਆਵਾਂ ਲੁਧਿਆਣੇ 'ਚ ਸਮਾਰਟ ਸਿਟੀ ਦੇ ਵਿੱਚ ਆ ਰਹੀਆਂ ਨੇ ਉਹਨਾਂ ਦੇ ਉੱਤੇ ਜ਼ਰੂਰ ਜਿਹੜਾ ਆ ਕੰਮ ਕੀਤਾ ਜਾਏਗਾ, ਤਾਂ ਜੋ ਜਦੋਂ ਅਗਲੇ ਇਲੈਕਸ਼ਨ ਆਉਣ ਤੇ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੁਣ ਦੇਖ ਰਹੇ ਆ ਉਹ ਸਮੱਸਿਆ ਤੋਂ ਨਿਜਾਤ ਪਾ।
ਜੀ।
ਸਮਾਰਟ ਸਿਟੀ ਦਾ ਸਾਰਾ ਪੈਸਾ ਤਾਂ ਵੈਸੇ ਝਾੜੂ ਸਰਕਾਰ ਖਾ ਚੁੱਕੀ ਆ। ਇਹਨਾਂ ਦੇ ਐਮਐਲਏ ਖੁਦ, ਇਹਨਾਂ ਦੇ ਐਮਐਲਏ ਉਹੀ ਇਹਨਾਂ ਦੇ ਬੋਰਡ ਤੋੜ ਰਹੇ ਨੇ।
ਵੱਡੇ ਇਲਜ਼ਾਮ ਲਗਾ ਰਹੇ ਹੋ ਜੀ।
ਇਹਨਾਂ ਦੇ ਐਮਐਲਏ ਖੁਦ, ਅਸੀਂ ਇਲਜ਼ਾਮ ਨੇ ਨਾ, ਖੁਦ ਐਮਐਲਏ ਮੈਂ ਬੋਰਡ ਤੋੜ ਰਹੇ ਨੇ ਪੱਥਰ ਲੱਗੇ ਹੋਏ। ਜਦੋਂ ਖੁਦ ਕਹਿ ਰਹੇ ਨੇ ਵੀ ਸਾਡੇ ਕੋਲ ਪੈਸੇ, ਜਵਾਬ ਕੀ ਦੇਵਾਂਗੇ ਲੋਕਾਂ ਜਾ ਕੇ?
ਜੀ।
ਹੁਣ ਸਾਰਾ ਪੈਸਾ ਤਾਂ ਇਹਨਾਂ ਦੇ ਐਮਐਲਏ ਖਾ ਚੁੱਕੇ ਨੇ ਸਰਕਾਰਾਂ।
ਐਮਐਲਏ ਦਾ ਤੁਸੀਂ ਪਿਛਲੇ ਸਮੇਂ ਬਿਆਨ ਵੇਖਿਆ ਹੋਣਾ, ਆਮ ਲੋਕ ਅਖਬਾਰਾਂ ਦੇ ਵਿੱਚ ਬੜੀ ਵੱਡੀ ਚਰਚਾ ਹੁੰਦੀ ਰਹੀ ਆ ਕਿ ਜਿਹੜਾ ਕ- ਆਮ ਆਦਮੀ ਪਾਰਟੀ ਦਾ ਮੌਜੂਦਾ ਐਮਐਲਏ ਆ ਜਿਹੜਾ, ਉਹਨੇ ਜਿਹੜਾ ਆਪਣੇ ਵੱਲੋਂ ਲਗਾਏ ਹੋਏ ਪੱਥਰ ਨੂੰ ਤੋੜ ਦਿੱਤਾ।
ਅੱਛਾ, ਬੁੱਢੇ ਨਾਲੇ ਦਾ ਹੱਲ ਹੋਏਗਾ? ਤੁਸੀਂ ਵੀ ਜਿਹੜਾ ਮੈਨੀਫੈਸਟੋ 'ਚ ਕਿਹਾ ਸਰ।
ਵੇਖੋ, ਹੱਲ ਕਿਹੜੀ ਚੀਜ਼ ਦਾ ਨਹੀਂ ਹੋ ਸਕਦਾ। ਜਿਹੜੀ ਕੰਮ ਕਰਨ ਦੀ ਤੁਹਾਡੇ ਅੰਦਰ ਜਿਹੜੀ ਇੱਛਾ ਸ਼ਕਤੀ ਜ਼ਰੂਰੀ ਆ, ਜੇ ਇੱਛਾ ਸ਼ਕਤੀ ਜਾਗਦੀ ਆ, ਇੱਛਾ ਸ਼ਕਤੀ ਹੋਵੇ ਤੇ ਸਾਰੇ ਕੰਮ ਹੀ ਹੋ ਸਕਦੇ। ਇੱਛਾ ਸ਼ਕਤੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ। ਇੱਕ ਵਾਰੀ ਜਨਤਾ ਨੂੰ ਅਸੀਂ ਅਪੀਲ ਕਰਾਂਗੇ ਕਿ ਮੌਕਾ ਦਿਓ ਤਾਂ ਕਿ ਲੁਧਿਆਣੇ ਦੀ ਨੁਹਾਰ ਬਦਲ ਸਕੇ।
ਇੱਕੀ ਤਰੀਕ ਨੂੰ ਦੇਖੋ ਜੀ, ਹੁਣ ਸੰਗਤਾਂ ਨੇ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਾ ਦੇਣਾ ਵਾ। ਮਨ ਬਣਾਈ ਬੈਠੇ ਨੇ ਸਾਰੇ। ਹਰੇਕ ਮਹੱਲੇ ਮਹੱਲੇ ਵਿੱਚ ਜਾ ਕੇ ਦੇਖੋ, ਹੜ੍ਹ ਆਇਆ ਪਿਆ ਵਾ। ਜੋ ਤੁਸੀਂ ਸਾਨੂੰ ਅੱਜ ਚਾਰ ਪੰਜ ਦਿਨ ਕੰਪੇਨ ਕਰਦਿਆਂ ਨੂੰ, ਜਦੋਂ ਜਾਂਦੇ ਮਹੱਲਿਆਂ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਪਿਆ ਵਾ। ਜਿੱਦਣ ਇਹ ਵੋਟਾਂ ਪੈਣੀਆਂ, ਸ਼ਾਮ ਨੂੰ ਦੇਖੋ ਕੀ ਰੰਗ ਬਣਦੇ ਨੇ ਸੰਗਤਾਂ ਨੇ।
ਕਹਿੰਦੇ ਭਰਵਾਂ ਹੁੰਗਾਰਾ ਮਿਲ ਰਿਹਾ ਆ, ਵਿਆਹ ਵਰਗਾ ਮਾਹੌਲ ਜਿਹੜਾ ਆ ਬਣਾ ਦਿੱਤਾ ਆ, ਭਾਜਪਾ ਨੂੰ ਲਗਾਤਾਰ ਸਮਰਥਨ ਮਿਲ ਰਿਹਾ ਆ। ਔਰ ਜੇ ਪਿਛਲੀਆਂ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤੇ ਉਦੋਂ ਵੀ ਕਈ ਵਾਰਡ ਜਿਹੜੇ ਨੇ ਭਾਜਪਾ ਨੇ ਜਿੱਤੇ ਸੀ। ਇਸੇ ਆਧਾਰ ਤੇ ਭਾਜਪਾ ਜਿਹੜੀ ਹੈ ਕਾਫੀ ਕੌਨਫੀਡੈਂਟ ਦੇਖ ਰਹੀ ਆ ਔਰ ਕਿਤੇ ਨਾ ਕਿਤੇ ਮੇਅਰ ਬਣਾਉਣ ਦੀ ਵੀ ਗੱਲ ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਕਹਿ ਰਹੇ ਨੇ ਜਿੱਥੇ ਜਾਂਦੇ ਨੇ ਵਿਆਹ ਵਰਗਾ ਮਾਹੌਲ ਹੁੰਦਾ ਆ। ਇਸ ਕਰਕੇ ਆਉਣ ਵਾਲੀ ਜਿਹੜੀ ਆ ਇੱਕੀ ਤਾਰੀਖ ਜਿਹੜੀ ਹੈ ਕਾਫੀ ਖਾਸ ਰਹਿਣ ਵਾਲੀ ਆ ਕਿ ਜਿਹੜੀ ਹੈ ਜਨਤਾ ਜਿਹੜੀ ਹੈ ਕਿਸ ਦਾ ਜਿਹੜਾ ਆ ਪਾਸਾ ਲੈਂਦੀ ਆ ਔਰ ਕਿਸ ਦਾ ਪਾਸਾ ਜਿਹੜਾ ਹੈ ਪਲਟਦੀ ਹੈ, ਇਹ ਤਾਂ ਆਉਣ ਵਾਲੀ ਇੱਕੀ ਤਰੀਕ ਨੂੰ ਹੀ ਪਤਾ ਲੱਗੇਗਾ। ਉਨੀ ਦੇਰ ਲਈ ਮੈਨੂੰ ਦਿਓ ਇਜਾਜ਼ਤ, ਅਗਲੀ ਵਾਰ ਫੇਰ ਮਿਲਾਂਗਾ ਇੱਕ ਵੱਖਰੀ ਖਬਰ ਦੇ ਨਾਲ। ਧੰਨਵਾਦ।